ਵਾਰਦਾਤ ਨੇ ਜੀ, ਐਕਸੀਡੈਂਟ ਹੋਇਆ ਏਅਰਪੋਰਟ ਰੋਡ ਤੇ।
ਹਾਂਜੀ, ਕੀ ਇਨਸੀਡੈਂਟ ਹੈ? ਡੈਥ ਹੋਈ ਕਿ?
ਹਾਂ, ਲੇਡੀ ਦੀ ਗੱਡੀ ਚਲਾਉਣ ਤੇ ਇਹਨਾਂ ਦਾ ਤੇ ਉਹ ਹੱਥ ਤੋਂ ਡੋਲ ਗਿਆ ਕੋਈ, ਗੱਡੀ ਬਹੁਤ ਤੇਜ਼ ਸੀ ਕਾਫੀ।
ਅੱਛਾ ਜੀ।
ਤੇਜ਼ ਹੋਣ ਦਾ ਕਰਕੇ ਫਿਰ ਤੁਹਾਡੇ ਸਾਹਮਣੇ ਇਹ ਗੱਡੀ ਦੀ ਜੋ ਹਾਲਤ ਹੋਈ।
ਕਿੰਨੇ ਵਿਅਕਤੀ ਸਵਾਰ ਸੀ ਇਹਦੀ ਗੱਡੀ 'ਚ?
ਇਹ 'ਚ ਤਿੰਨ ਤੋਂ ਚਾਰ ਜਣੇ।
ਕਿੰਨੇ ਕੁ ਵਜੇ ਦੀ ਘਟਨਾ ਵਾਰ ਘਟਨਾ ਹੈ?
ਮੈਕਸਿਮਮ 4 ਕੁ ਵਜੇ ਦੀ।
ਤੇ ਇੱਕ ਦੀ ਡੈਥ ਹੋਈ ਹੈ, ਕੋਈ ਜ਼ਖਮੀ ਵੀ ਹੋਇਆ?
ਉਹਨੇ ਜ਼ਖਮੀ ਨਹੀਂ ਕੋਈ, ਲੇਡੀ ਜਿਹੜੀ ਚਲਾ ਰਹੀ ਉਹਦੀ ਡੈਥ ਹੋ ਗਈ। ਵਾਰਦਾਤ ਨੇ ਜੀ, ਐਕਸੀਡੈਂਟ ਹੋਇਆ ਏਅਰਪੋਰਟ ਰੋਡ ਤੇ।
ਹਾਂਜੀ, ਕੀ ਇਨਸੀਡੈਂਟ ਹੈ? ਡੈਥ ਹੋਈ ਕਿ?
ਹਾਂ, ਲੇਡੀ ਦੀ ਗੱਡੀ ਚਲਾਉਣ ਤੇ ਇਹਨਾਂ ਦਾ ਤੇ ਉਹ ਹੱਥ ਤੋਂ ਡੋਲ ਗਿਆ ਕੋਈ, ਗੱਡੀ ਬਹੁਤ ਤੇਜ਼ ਸੀ ਕਾਫੀ।
ਅੱਛਾ ਜੀ।
ਤੇਜ਼ ਹੋਣ ਦਾ ਕਰਕੇ ਫਿਰ ਤੁਹਾਡੇ ਸਾਹਮਣੇ ਇਹ ਗੱਡੀ ਦੀ ਜੋ ਹਾਲਤ ਹੋਈ।
ਕਿੰਨੇ ਵਿਅਕਤੀ ਸਵਾਰ ਸੀ ਇਹਦੀ ਗੱਡੀ 'ਚ?
ਇਹ 'ਚ ਤਿੰਨ ਤੋਂ ਚਾਰ ਜਣੇ।
ਕਿੰਨੇ ਕੁ ਵਜੇ ਦੀ ਘਟਨਾ ਵਾਰ ਘਟਨਾ ਹੈ?
ਮੈਕਸਿਮਮ 4 ਕੁ ਵਜੇ ਦੀ।
ਤੇ ਇੱਕ ਦੀ ਡੈਥ ਹੋਈ ਹੈ, ਕੋਈ ਜ਼ਖਮੀ ਵੀ ਹੋਇਆ?
ਉਹਨੇ ਜ਼ਖਮੀ ਨਹੀਂ ਕੋਈ, ਲੇਡੀ ਜਿਹੜੀ ਚਲਾ ਰਹੀ ਉਹਦੀ ਡੈਥ ਹੋ ਗਈ।